ਕਰੀਏ, ਉਹਨਾਂ ਦੇ ਨਾਲ ਗੱਲਬਾਤ ਕਰੀਏ, ਪਰ ਸਾਡੇ ਕੋਲੋਂ ਹੁੰਦਾ ਨਹੀਂ। ਹਾਲੇਲੂਇਆ। ਜਿਹੜਾ ਆਪਣੀ ਬੁਲਾਹਟ ਨੂੰ ਯਾਦ ਰੱਖਦਾ ਹੈ, ਉਹ ਦੁਬਾਰਾ ਉਹਨਾਂ ਕੰਮਾਂ ਦੇ ਵਿੱਚ ਨਹੀਂ ਜਾਂਦਾ। ਜਿਹੜਾ ਆਪਣੀ ਬੁਲਾਹਟ ਨੂੰ ਨਜ਼ਰ ਅੰਦਾਜ਼ ਕਰਦਾ ਹੈ, ਉਹ ਦੁਬਾਰਾ ਫਿਰ ਉਸੇ ਜਗ੍ਹਾ ਤੇ ਜਾਂਦਾ ਹੈ ਜਿੱਥੋਂ ਉਹਨੂੰ ਕੱਢਿਆ ਹੁੰਦਾ ਹੈ। ਹਾਲੇਲੂਇਆ। ਪਰਮੇਸ਼ਰ ਨੇ ਚਾਹੁੰਦਾ ਹੈ ਕਿ ਉਹਨੂੰ ਜਿਸ ਜਗ੍ਹਾ ਤੋਂ ਮੈਂ ਕੱਢਿਆ ਹੈ, ਜਿਸ ਦੁੱਖ ਚੋਂ ਉਹਨੂੰ ਮੈਂ ਕੱਢਿਆ, ਜਿਸ ਤਕਲੀਫ ਚੋਂ ਉਹਨੂੰ ਮੈਂ ਕੱਢਿਆ ਹੈ, ਉਹ ਫਿਰ ਤੋਂ ਉਸੇ ਦੁੱਖ ਦੇ ਵਿੱਚ, ਉਸੇ ਤਕਲੀਫ ਦੇ ਵਿੱਚ ਜਾਵੇ। ਜਿਹੜਾ ਤੇ ਯਾਦ ਰੱਖਦਾ ਹੈ ਕਿ ਪਰਮੇਸ਼ਰ ਨੇ ਮੇਰੀ ਚੋਣ ਕੀਤੀ ਹੈ, ਤੇ ਉਹ ਫਿਰ ਉਸ ਦੁਬਾਰਾ ਉਸ ਜਗ੍ਹਾ ਦੇ ਉੱਤੇ ਨਹੀਂ ਜਾਂਦਾ ਜਿੱਥੋਂ ਪਰਮੇਸ਼ਰ ਨੇ ਕੱਢਿਆ, ਜਿਸ ਦੁੱਖ ਚੋਂ, ਜਿਸ ਮੁਸ਼ਕਲ ਚੋਂ, ਤੇ ਜਿਸ ਦਾ ਵਾਅਦਾ ਪਰਮੇਸ਼ਰ ਨੇ ਕੀਤਾ ਹੈ, ਤੇ ਉਹ ਚੀਜ਼ਾਂ ਵੀ ਖੁਦਾ ਉਹਦੇ ਜੀਵਨ ਦੇ ਵਿੱਚ ਪੂਰੀਆਂ ਕਰਦਾ ਹੈ। ਹਾਲੇਲੂਇਆ। ਪਰਮੇਸ਼ਰ ਦੇ ਵਚਨ ਦੇ ਵਿੱਚ ਇੱਕ ਗੱਲ ਲਿਖੀ ਹੈ, ਯੂਹੰਨਾ ਦੀ ਅੰਜੀਲ ਦਾ ਪੰਦਰਾਂ ਅਧਿਆਇ ਉਹਦਾ ਸੋਲਾਂ ਵਚਨ ਹੈ। ਇਸ ਵਿੱਚ ਲਿਖਿਆ ਹੈ ਕਿ ਤੁਸਾਂ ਮੈਨੂੰ ਨਹੀਂ ਚੁਣਿਆ, ਪਰ ਮੈਂ ਤੁਹਾਨੂੰ ਚੁਣਿਆ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਨੂੰ ਅਸੀਂ ਨਹੀਂ ਚੁਣਿਆ ਜਾਂ ਸਾਡੀ ਪਸੰਦ ਨਹੀਂ ਆ। ਪਸੰਦ ਜਿਹੜੀ ਚੀਜ਼ ਹੈ, ਉਹ ਜਿਸ ਤਰ੍ਹਾਂ ਲੋਕ ਪਸੰਦ ਕਰਦੇ ਨੇ, ਕੂਲਰ ਬੰਦ ਕਰ। ਮੈਨੂੰ ਇਸ ਤਰ੍ਹਾਂ ਦੀ ਆਰਾਧਨਾ ਪਸੰਦ ਹੈ, ਮੈਨੂੰ ਇਸ ਜਗ੍ਹਾ ਤੇ ਜਾਣਾ ਪਸੰਦ ਹੈ, ਮੈਨੂੰ ਆਹ ਕੰਮ ਕਰਨਾ ਪਸੰਦ ਹੈ, ਕਿਉਂਕਿ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਉਹ ਹਸਤੀ ਨੇ, ਉਹ ਪਰਮੇਸ਼ਵਰ ਹੈ ਜਿਹੜਾ ਇਨਸਾਨ ਨੂੰ ਇਨਸਾਨ ਬਣਾਉਂਦਾ ਹੈ। ਹਾਲੇਲੂਇਆ। ਪ੍ਰਭੂ ਉਹ ਹਸਤੀ ਆ ਜਿਹੜਾ ਇਨਸਾਨ ਨੂੰ ਇਨਸਾਨ ਬਣਾਉਂਦਾ ਹੈ, ਜਿਹੜਾ ਇਨਸਾਨੀਅਤ ਸਿਖਾਉਂਦਾ ਹੈ।
ਪਰਮੇਸ਼ਰ ਉਹ ਨਹੀਂ ਆ ਕਿ ਜਿਹੜਾ ਕੋਈ ਵੀ ਬੰਦਾ ਆਪਣੇ ਸਵਾਰਥ ਲਈ, ਮੈਨੂੰ ਇਸ ਜਗ੍ਹਾ ਤੋਂ ਨਹੀਂ, ਮੈਂ ਅੱਜ ਇੱਧਰ ਆਇਆ ਵਾਂ, ਕੱਲ੍ਹ ਨੂੰ ਮੈਂ ਉੱਥੇ ਚਲਿਆ ਜਾਵਾਂ, ਪਰਸੋਂ ਨੂੰ ਮੈਂ ਉੱਥੇ ਚਲਿਆ ਜਾਵਾਂ। ਇਹ ਕੀ ਹੋਈ? ਮੇਰੀ ਚੋਣ ਹੋਈ ਕਿ ਮੈਨੂੰ ਉਹ ਚੰਗਾ ਲੱਗਦਾ, ਇਹਨੇ ਮੇਰਾ ਸਵਾਰਿਆ ਨਹੀਂ, ਮੈਨੂੰ ਇਹ ਨਹੀਂ ਚੰਗਾ ਲੱਗਦਾ, ਇਹਨੇ ਮੇਰਾ ਨਹੀਂ ਸਵਾਰਿਆ, ਇਹ ਵੀ ਨਹੀਂ ਮੈਨੂੰ ਚੰਗਾ ਲੱਗਦਾ, ਹੁਣ ਮੈਂ ਅਗਲੇ ਕੋਲ ਜਾਵਾਂਗਾ, ਉਹਨੂੰ ਪਰਖ ਕੇ ਵੇਖਦਾ, ਉਹ ਮੈਨੂੰ ਸ਼ਾਇਦ ਮੇਰੀ ਸੁਣ ਲਵੇ, ਤੇ ਜੇ ਮੇਰੀ ਉਹ ਸੁਣ ਲੇਗਾ, ਉਹ ਮੈਨੂੰ ਚੰਗਾ ਲੱਗਣ ਲੱਗ ਪਏਗਾ, ਉਹ ਮੇਰਾ ਦੇਵਤਾ ਹੋ ਗਿਆ, ਉਹ ਮੇਰਾ ਰੱਬ ਹੋ ਗਿਆ। ਤੇ ਪ੍ਰਭੂ ਯਿਸੂ ਮਸੀਹ ਇਸੇ ਲਈ ਕਹਿੰਦੇ ਨੇ, ਕਹਿੰਦੇ ਤੁਸੀਂ ਨਹੀਂ ਮੈਨੂੰ ਚੁਣਿਆ, ਮੈਂ ਤੁਹਾਨੂੰ ਚੁਣਿਆ ਹੈ। ਤੇ ਕਿਸ ਚੀਜ਼ ਲਈ ਚੁਣਿਆ ਹੈ? ਪੜ੍ਹੋ ਵਚਨ ਨੂੰ, ਸੁਣੋ ਵਚਨ ਜਰਾ ਧਿਆਨ ਨਾਲ ਸੁਣਿਓ, ਕੱਲਾ ਕੱਲਾ ਵਰਡ ਸੁਣਿਓ ਕਿ ਪ੍ਰਭੂ ਯਿਸੂ ਮਸੀਹ ਦਾ ਵਚਨ ਜਿਹੜਾ, ਇਹਦੇ ਵਿੱਚ ਬਹੁਤ ਗਹਿਰੇ ਭੇਤ ਹੁੰਦੇ ਨੇ ਇੱਕ ਇੱਕ ਸ਼ਬਦ ਦੇ ਵਿੱਚ।
ਤੁਸਾਂ ਮੈਨੂੰ ਤੁਸਾਂ ਮੈਨੂੰ ਨਹੀਂ ਚੁਣਿਆ, ਪਰ ਮੈਂ ਤੁਹਾਨੂੰ ਚੁਣਿਆ ਅਤੇ ਤੁਹਾਨੂੰ ਠਹਿਰਾਇਆ ਸੀ, ਜੋ ਤੁਸੀਂ ਜਾ ਕੇ ਫਲਦਾਰ ਹੋਵੋ ਅਤੇ ਤੁਹਾਡਾ ਫਲ ਕਾਇਮ ਰਹੇ, ਤਾਂ ਜੋ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੇ ਕਲਾਮ ਦੇ ਵਿੱਚ, ਜਿਸ ਦਿਨ ਤੁਹਾਨੂੰ ਪਹਿਲੇ ਦਿਨ ਮੈਂ ਚੁਣਿਆ ਸੀ ਤੇ ਚੁਣ ਕੇ ਫਿਰ ਮੈਂ ਇੱਕ ਤੁਹਾਡੀ ਡਿਊਟੀ ਲਾਈ ਸੀ, ਠਹਿਰਾਇਆ ਸੀ। ਇਹਨੇ ਲਿਖਿਆ ਠਹਿਰਾਇਆ ਹੈ, ਇਹ ਨਹੀਂ ਲਿਖਿਆ, ਲਿਖਿਆ ਠਹਿਰਾਇਆ ਸੀ ਕਿ ਤੁਸੀਂ ਫਲਦਾਰ ਹੋ, ਫਲਦਾਰ ਹੋਣ ਤੋਂ ਬਾਅਦ ਤੁਹਾਡਾ ਫਲ ਬਣਿਆ ਵੀ ਰਵੇ। ਅੱਜ ਹਰ ਇੱਕ ਜਿਹੜੇ ਇਸ ਤਰ੍ਹਾਂ ਜਿਹੜੇ ਆਪਣੇ ਮਨ ਨਾਲ ਚੋਣ ਕਰਦੇ ਨਾ, ਉਹ ਫਲਦਾਰ ਹੋਣ ਤੱਕ ਸਹੀ ਰਹਿੰਦੇ ਆ, ਮੁੜ ਕੇ ਫਲ ਦੇ ਵਿੱਚ ਬਣੇ ਰਹਿਣ ਦੇ ਵਿੱਚ ਵੀ ਉਸ ਫਲ ਨੂੰ ਲੈ ਕੇ ਅੱਗੇ ਵੀ ਚੱਲਦੇ ਰਹਿਣ, ਉਹਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਤੇ ਪਰਮੇਸ਼ਰ ਦੇ ਕਲਾਮ 'ਚ ਲਿਖਿਆ, ਮੈਂ ਤੁਹਾਨੂੰ ਚੁਣਿਆ, ਮੈਂ ਤੁਹਾਨੂੰ ਠਹਿਰਾਇਆ, ਤੁਸੀਂ ਨਹੀਂ ਮੈਨੂੰ ਚੁਣਿਆ, ਠਹਿਰਾਇਆ ਸੀ ਕਿ ਤੁਸੀਂ ਫਲਦਾਰ ਹੋ ਤੇ ਤੁਹਾਡਾ ਫਲ ਬਣਿਆ ਰਹੇ। ਤੁਸੀਂ ਸਭ ਨੇ ਆਪਣੇ ਘਰ ਦੇ ਵਿੱਚ ਕਦੇ ਨਾ ਕਦੇ ਕੋਈ ਬੂਟਾ ਲਾਇਆ ਹੋਊਗਾ, ਚਾਹੇ ਉਹ ਕੋਈ ਫਲ ਵਾਲਾ ਹੋਏ, ਸਬਜ਼ੀ ਵਾਲਾ ਹੋਏ, ਕੋਈ ਹੋਵੇ, ਚਾਹੇ ਉਹ ਫੁੱਲ ਹੀ ਕਿਉਂ ਨਾ ਕੋਈ ਹੋਵੇ, ਤੁਸੀਂ ਕੋਈ ਨਾ ਕੋਈ ਪੌਦਾ ਆਪਣੇ ਘਰੇ ਲਾਇਆ। ਉਹ ਪੌਦਾ ਜਿੰਨਾ ਚਿਰ ਤੇ ਉਹਦੇ ਵਿੱਚ ਬਣਿਆ ਰਹਿੰਦਾ, ਉਸ ਪੌਦੇ ਨੇ ਤੁਸਾਂ ਉਹਨੂੰ ਲਾਇਆ, ਜਿਸ ਜ਼ਮੀਨ ਦੇ ਵਿੱਚ ਲਾਇਆ, ਤੁਸਾਂ ਉਹਨੂੰ ਖਾਦ ਖੁਰਾਕ ਦਿੱਤੀ। ਉਸ ਪੌਦੇ ਨੇ ਬਾਅਦ ਵਿੱਚ ਉਸ ਜ਼ਮੀਨ ਦੇ ਨਾਲ ਜੁੜ ਕੇ ਉਸ ਖਾਦ ਖੁਰਾਕ ਨੂੰ ਸਵੀਕਾਰ ਕੀਤਾ, ਖਿੱਚਣਾ ਸ਼ੁਰੂ ਕੀਤਾ ਆਪਣੇ ਅੰਦਰ। ਉਹਨੇ ਖਿੱਚਣਾ ਸ਼ੁਰੂ ਕੀਤਾ ਤੇ ਜਿਹੜਾ ਵੀ ਜਿਹੜੀ ਕਿਸਮ ਦਾ ਪੌਦਾ ਸੀ ਉਹ ਉਹ ਉਹਨੇ ਉਹ ਫਲ ਉਤਪੰਨ ਕੀਤਾ। ਜਿੰਨਾ ਚਿਰ ਜਿਸ ਜਗ੍ਹਾ ਦੇ ਉੱਤੇ ਜਿਸ ਕੰਮ ਦੇ ਲਈ ਜਿਹੜੀ ਉਹਦੀ ਜਿਹੜੀ ਉਹਦੀ ਕਿਸਮ ਸੀ, ਉਸ ਦੇ ਅਨੁਸਾਰ ਉਸ ਮਸੇ ਨੂੰ, ਉਸ ਚੀਜ਼ ਨੂੰ ਉਹ ਖਿੱਚਦਾ ਰਿਹਾ, ਉਹ ਫਲ ਦਿੰਦਾ ਰਿਹਾ, ਉਹ ਫਲਦਾਰ ਬਣਿਆ ਰਿਹਾ। ਜਿਸ ਦਿਨ ਉਹਨੇ ਉਹ ਚੀਜ਼ ਨੂੰ ਲੈਣਾ ਤੋਂ ਨਾ ਕਰ ਦਿੱਤੀ, ਤੁਸੀਂ ਉਹਨੂੰ ਬਹੁਤ ਕੁਝ ਪਾਇਆ, ਤੁਸੀਂ ਉਹਨੂੰ ਖਾਦ ਖੁਰਾਕ ਪੂਰੀ ਪਾਈ, ਪਰ ਉਹਨੇ ਲੈਣ ਤੋਂ ਇਨਕਾਰ ਕਰ ਦਿੱਤਾ। ਤੁਸੀਂ ਉਹਨੂੰ ਲਾਇਆ ਵੀ ਸੀ, ਤੁਸੀਂ ਉਹਨੂੰ ਸਭ ਕੁਝ ਕੀਤਾ ਸੀ, ਪਰ ਉਹਨੇ ਕੀ ਕੀਤਾ? ਲੈਣ ਤੋਂ ਨਾ ਕਰ ਦਿੱਤੀ। ਹੁਣ ਉਹਨੂੰ ਜੇ ਲੱਗੇਗਾ ਵੀ ਤੇ ਉਹ ਪੂਰਾ ਨਹੀਂ ਲੱਗੇਗਾ, ਜੇ ਲੱਗ ਵੀ ਜਾਏਗਾ ਤੇ ਉਹ ਫਲ ਉਸ ਤਰ੍ਹਾਂ ਦਾ ਨਹੀਂ ਹੋਏਗਾ ਜਿਸ ਤਰ੍ਹਾਂ ਦਾ ਤੁਹਾਨੂੰ ਪਸੰਦ ਹੈ। ਉਹ ਲੱਗਾ ਜ਼ਰੂਰ ਹੈ, ਤੁਸੀਂ ਉਹਨੂੰ ਦੇ ਵੀ ਰਹੇ ਜੀ, ਕਿਉਂਕਿ ਇਸੇ ਵਚਨ ਦੇ ਵਿੱਚ ਲਿਖਿਆ ਪ੍ਰਭੂ ਯਿਸੂ ਮਸੀਹ ਕਹਿੰਦੇ ਕਿ ਮੈਂ ਬੇਲ ਹਾਂ ਤੇ ਤੁਸੀਂ ਟਾਹਣੀਆਂ ਜੇ। ਹੁਣ ਇੱਕ ਜਗ੍ਹਾ ਦੇ ਉੱਤੇ ਲਿਖਿਆ ਪਰਮੇਸ਼ਰ ਦੇ ਕਲਾਮ ਦੇ ਵਿੱਚ ਕਿ ਜੰਗਲੀ ਜੈਤੂਨ, ਤੁਸੀਂ ਕੀ ਜੇ? ਜੰਗਲੀ ਜੇ, ਪਰ ਤੁਸੀਂ ਹੁਣ ਪਿਉਂਦ ਕੀਤੇ ਗਏ ਜੇ। ਤੁਹਾਨੂੰ ਚੁਣ ਕੇ ਉਸ ਜਗ੍ਹਾ ਤੋਂ ਲਿਆ ਕੇ ਪਿਉਂਦ ਕਰ ਦਿੱਤਾ। ਪਿਉਂਦ ਕਰਨ ਤੋਂ ਬਾਅਦ ਜਿਸ ਜਗ੍ਹਾ ਦੇ ਉੱਤੇ ਤੁਹਾਨੂੰ ਲਾਇਆ, ਜਿਸ ਚੀਜ਼ ਦੇ ਨਾਲ ਤੁਹਾਨੂੰ ਲਾਇਆ, ਉਸ ਮਸੇ ਨੂੰ ਤੁਸੀਂ ਖਿੱਚਣਾ ਹੈ। ਜੇ ਤੁਸੀਂ ਖਿੱਚੋਗੇ ਤੇ ਫਿਰ ਉਹ ਫਲ ਜਿਹੜਾ ਪਰਮੇਸ਼ਵਰ ਚਾਹੁੰਦਾ ਹੈ ਉਹ ਤੁਹਾਡੇ ਜੀਵਨ ਦੇ ਵਿੱਚ ਨਜ਼ਰ ਆਏਗਾ ਤੇ ਉਹ ਫਲ ਬਣਿਆ ਰਹੇਗਾ। ਤੇ ਜੇ ਅਸੀਂ ਖਿੱਚਾਂਗੇ ਨਹੀਂ, ਲੱਗ ਗਏ ਹਾਂ, ਲੈ ਨਹੀਂ ਰਹੇ, ਤੇ ਫਿਰ ਲੱਗੇ ਰਵਾਂਗੇ। ਤੇ ਫਿਰ ਇੱਕ ਦਿਨ ਪਰਮੇਸ਼ਰ ਕਹਿੰਦਾ ਵੀ ਇਹੋ ਜਿਹਾ ਫਿਰ ਹੋਏਗਾ ਕਿ ਜਿਸ ਤਰ੍ਹਾਂ ਤੁਸੀਂ ਕਰਦੇ ਜੇ ਨਾ, ਕਿ ਤੁਹਾਡੀ ਤੁਹਾਡੇ ਘਰ ਦਾ ਉਹ ਸ਼ਿੰਗਾਰ ਖਰਾਬ ਕਰ ਰਿਹਾ, ਤੁਹਾਡੀ ਵਾੜੀ ਨੂੰ ਉਹ ਵੈਸੇ ਹੀ ਬਿਜ਼ੀ ਕਰਕੇ ਰੱਖਿਆ ਉਹਨੇ, ਤੇ ਉਹ ਇੱਕ ਦਿਨ ਜਿਸ ਤਰ੍ਹਾਂ ਤੁਸੀਂ ਪੁੱਟ ਦਿੰਦੇ ਜੇ ਨਾ, ਉਸੇ ਤਰ੍ਹਾਂ ਕਹਿੰਦਾ ਉਹਨੂੰ ਕੱਟ ਦਿੱਤਾ ਜਾਏਗਾ, ਪੁੱਟ ਦਿੱਤਾ ਜਾਏਗਾ।
ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਸਾਨੂੰ ਚੁਣਦਾ ਕਾਹਦੇ ਲਈ ਹੈ? ਕਿ ਜਦੋਂ ਵੀ ਕੋਈ ਸਾਨੂੰ ਵੇਖੇ ਤੇ ਉਹ ਕਹੇ ਵੀ ਖੁਦਾ ਦਾ ਅਨੁਗ੍ਰਹਿ ਇਹਨਾਂ ਦੇ ਜੀਵਨ ਦੇ ਵਿੱਚ ਹੈਗਾ ਆ, ਪਰਮੇਸ਼ਰ ਦੀਆਂ ਬਰਕਤਾਂ ਇਹਨਾਂ ਦੇ ਜੀਵਨ ਦੇ ਵਿੱਚ ਹੈਗੀਆਂ ਆ। ਇਹ ਕੀ ਆ? ਖੁਦਾ ਨੇ ਜਿਸ ਕੰਮ ਲਈ ਸਾਨੂੰ ਚੁਣਿਆ ਨਾ, ਕਹਿੰਦਾ ਮੈਂ ਤੁਹਾਨੂੰ ਸਿਰ ਬਣਾਉਣ ਲਈ ਚੁਣਿਆ, ਮੈਂ ਤੁਹਾਨੂੰ ਫਲਦਾਇਕ ਹੋਣ ਲਈ ਚੁਣਿਆ। ਜੇ ਸਿਰ ਬਣਾਉਣ ਲਈ ਚੁਣਿਆ, ਫਲਦਾਇਕ ਹੋਣ ਲਈ ਚੁਣਿਆ, ਤੇ ਜੇ ਉਹਨੇ ਚੁਣਿਆ ਤੇ ਫਿਰ ਸਾਡਾ ਵੀ ਕੰਮ ਆ ਕਿ ਅਸੀਂ ਉਹਦੇ ਨਾਲ ਜੁੜੇ ਰਹੀਏ। ਇਹ ਨਹੀਂ ਕਿ ਆਪਣੀ ਮਰਜ਼ੀ ਦੇ ਨਾਲ ਚੱਲੀਏ। ਹਾਲੇਲੂਇਆ। ਔਰ ਇਸ ਵਚਨ ਦੇ ਵਿੱਚ ਸਾਫ਼ ਲਿਖਿਆ ਪ੍ਰਭੂ ਯਿਸੂ ਮਸੀਹ ਦੇ ਮੂੰਹ ਦੇ ਸ਼ਬਦ ਨੇ, ਕਹਿੰਦੇ ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ। ਚੁਣਿਆ ਤੇ ਠਹਿਰਾਇਆ ਸੀ ਕਿ ਤੁਸੀਂ ਫਲਦਾਰ ਹੋ, ਤੁਹਾਡੇ ਕੋਲ ਕੋਈ ਘਟੀ ਨਾ ਹੋਵੇ। ਤੇ ਉਹ ਜਦੋਂ ਤੁਹਾਡੇ ਕੋਲ ਕੋਈ ਘਟੀ ਨਾ, ਜਦੋਂ ਤੁਹਾਡੀ ਘਟੀ ਦੂਰ ਹੋ ਜਾਵੇ ਤੇ ਤੁਸੀਂ ਤਦ ਵੀ ਮੇਰੇ ਨਾਲ ਜੁੜੇ ਰਹੋ ਤੇ ਫਿਰ ਆਪਣੇ ਫਲਾਂ ਦੇ ਨਾਲ ਮੇਰੀ ਮਹਿਮਾ ਕਰੋ। ਔਰ ਕਲਾਮ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, ਨਿਆਂਇਆਂ ਦੀ ਪੁਸਤਕ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਇੱਕ ਔਰਤ, ਉਸ ਨੂੰ ਕੋਈ ਔਲਾਦ ਨਹੀਂ ਸੀ ਹੁੰਦੀ, ਔਰ ਉਸ ਨੂੰ ਔਲਾਦ ਨਹੀਂ ਸੀ ਹੁੰਦੀ ਤੇ ਪੂਰਾ ਇਜ਼ਰਾਈਲ ਜਿਹੜਾ ਸੀ ਉਹ ਗੁਲਾਮੀ ਦੇ ਵਿੱਚ ਸੀ। ਚਾਲੀ ਸਾਲ ਤੋਂ ਉਹਨਾਂ ਦੇ ਕੋਲ ਕੋਈ ਵੀ ਉਹਨਾਂ ਦੇ ਲਈ ਛਡਾਉਣ ਵਾਲਾ ਪਰਮੇਸ਼ਰ ਨੇ ਮੁਹੱਈਆ ਨਹੀਂ ਸੀ ਕੀਤਾ। ਵਚਨ ਦੇ ਵਿੱਚ ਲਿਖਿਆ ਕਿ ਚਾਲੀਆਂ ਸਾਲਾਂ ਬਾਅਦ ਪਰਮੇਸ਼ਰ ਨੇ ਉਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ, ਉਸ ਔਰਤ ਦੀ ਪ੍ਰਾਰਥਨਾ ਨੂੰ ਸੁਣਿਆ ਔਰ ਉਸ ਔਰਤ ਨੂੰ ਕਿਹਾ ਕਿ ਮੈਂ ਤੇਰੀ ਪ੍ਰਾਰਥਨਾ ਨੂੰ ਸੁਣ ਲਿਆ, ਹੁਣ ਮੈਂ ਤੈਨੂੰ ਇੱਕ ਪੁੱਤਰ ਦਿਆਂਗਾ। ਕਹਿੰਦਾ ਉਹਨੂੰ ਮੈਂ ਤੇਰੇ ਗਰਭ ਵਿੱਚ ਆਉਣ ਤੋਂ ਪਹਿਲਾਂ ਚੁਣਿਆ ਵਾਂ। ਹਾਲੇਲੂਇਆ। ਜਿਹਨੂੰ ਅਸੀਂ ਸਮਸੋਨ ਕਰਕੇ ਜਾਣਦੇ ਹਾਂ ਬਾਈਬਲ ਦੇ ਵਿੱਚ। ਇਹ ਤੁਹਾਨੂੰ ਨਿਆਂਇਆਂ ਦੀ ਪੁਸਤਕ ਦੇ ਵਿੱਚ ਤੇਰਾਂ ਅਧਿਆਇ ਤੋਂ ਸ਼ੁਰੂ ਹੋ ਜਾਏਗਾ, ਉੱਥੋਂ ਮਿਲ ਜਾਏਗਾ, ਇਹਨੂੰ ਪੜ੍ਹ ਲਿਓ। ਉਸ ਔਰਤ ਨੂੰ ਪਰਮੇਸ਼ਰ ਨੇ ਕਿਹਾ ਕਿ ਮੈਂ ਤੇਰੀ ਪ੍ਰਾਰਥਨਾ ਨੂੰ ਸੁਣਿਆ, ਮੈਂ ਤੈਨੂੰ ਇੱਕ ਬੱਚਾ ਦਿਆਂਗਾ ਔਰ ਉਹ ਜਿਹੜਾ ਬੱਚਾ ਉਹ ਜੰਮਦਾ ਹੀ ਪਰਮੇਸ਼ਰ ਦਾ ਨਜ਼ੀਰ ਹੋਏਗਾ। ਉਹਨੂੰ ਮੈਂ ਤੇਰੇ ਗਰਭ ਦੇ ਵਿੱਚ ਆਉਣ ਤੋਂ ਪਹਿਲਾਂ ਚੁਣਿਆ ਵਾਂ।
ਪਰ ਇੱਥੇ ਲਿਖਿਆ ਪ੍ਰਭੂ ਯਿਸੂ ਮਸੀਹ ਕਹਿੰਦੇ, ਤੁਸੀਂ ਨਹੀਂ ਮੈਨੂੰ ਚੁਣਿਆ, ਮੈਂ ਤੁਹਾਨੂੰ ਚੁਣਿਆ। ਤੇ ਉਹਦੀ ਡਿਊਟੀ ਖੁਦਾ ਨੇ ਕੀ ਲਾਈ ਸੀ ਕਿ ਤੂੰ ਇਜ਼ਰਾਈਲ ਕੌਮ ਦੇ ਲਈ, ਤੂੰ ਪਰਮੇਸ਼ਵਰ ਦੇ ਲੋਕਾਂ ਦੇ ਲਈ ਲੜਨਾ ਆ, ਤੈਨੂੰ ਕੋਈ ਜਿੱਤ ਨਹੀਂ ਸਕੂਗਾ, ਤੂੰ ਗਲਤ ਕੰਮ ਨਹੀਂ ਕਰਨਾ, ਪਰਮੇਸ਼ਵਰ ਤੇਰੇ ਲਈ ਸਾਰੇ ਰਸਤਿਆਂ ਨੂੰ ਓਪਨ ਕਰੇਗਾ, ਤੇਰੀ ਇੱਜ਼ਤ ਨੂੰ ਵਧਾਏਗਾ, ਤੇਰੀ ਸ਼ੋਭਾ ਨੂੰ ਵਧਾਏਗਾ। ਉਹ ਇਨਸਾਨ ਖੁਦਾ ਦੇ ਨਾਲ ਜਿੰਨੀ ਦੇਰ ਤੱਕ ਪਰਮੇਸ਼ਰ ਨੇ ਉਹਨੂੰ ਚੁਣਿਆ ਸੀ, ਜਿੰਨੀ ਦੇਰ ਤੱਕ ਉਹ ਪਰਮੇਸ਼ਰ ਦੇ ਨਾਲ ਖਰਾ ਚੱਲਿਆ, ਉਹਨੂੰ ਹਦਾਇਤ ਕੀਤੀ ਗਈ, ਖੁਦਾ ਨੇ ਕੁਝ ਕਮਾਂਡ ਦਿੱਤੀ ਵੀ ਤੂੰ ਇਹ ਕੰਮ ਨਹੀਂ ਕਰਨਾ। ਮੇਰੀ ਚੋਣ, ਜਿਸ ਦਿਨ ਪਰਮੇਸ਼ਰ ਨੇ ਮੈਨੂੰ ਚੁਣਿਆ, ਪਰਮੇਸ਼ਰ ਨੇ ਕੁਝ ਵਾਅਦੇ ਮੇਰੇ ਕੋਲੋਂ ਲੈ ਲਏ। ਮੈਂ ਬਹੁਤ ਬਿਜ਼ੀ ਹਾਂ, ਮੈਨੂੰ ਵੀ ਬੜਾ ਔਖਾ ਲੱਗਦਾ ਹੈ ਵੀ ਨਾਲ ਦੀ ਨਾਲ ਆਪਣੀ ਡਿਊਟੀ ਵੀ ਕਰਨੀ, ਆਪਣੇ ਪਰਿਵਾਰ ਨੂੰ ਵੀ ਵੇਖਣਾ, ਪਰਮੇਸ਼ਰ ਦੀ ਸੇਵਾ ਵੀ ਕਰਨੀ। ਤਿੰਨ ਇੱਕ ਇਨਸਾਨ ਲਈ ਤਿੰਨ ਕੰਮ ਕਰਨੇ ਕਠਿਨ ਲੱਗਦਾ ਹੈ, ਪਰ ਜਿਸ ਕੰਮ ਲਈ ਪਰਮੇਸ਼ਰ ਨੇ ਮੈਨੂੰ ਚੁਣਿਆ, ਉਹ ਮੇਰਾ ਡਿਊਟੀ ਬਣ ਚੁੱਕੀ ਹੈ ਕਿ ਮੈਂ ਉਸ ਕੰਮ ਨੂੰ ਕਰਾਂ, ਤਾਂ ਕਿ ਜਿਹੜਾ ਜਿਸ ਜਿਹੜਾ ਫਲ ਪਰਮੇਸ਼ਰ ਨੇ ਮੇਰੇ ਜੀਵਨ 'ਚ ਦਿੱਤਾ ਹੈ, ਉਹ ਫਲ ਅੱਗੇ ਵਧੇ, ਉਹ ਫਲ ਜਿਹੜਾ ਹੋਰ ਚੀਜ਼ਾਂ ਨੂੰ ਵੀ ਉਤਪੰਨ ਕਰੇ, ਉਹ ਅੱਗੇ ਤੋਂ ਅੱਗੇ ਵਧਦਾ ਜਾਏ, ਹੋਰ ਬਰਕਤਾਂ ਨੂੰ ਲੈ ਕੇ ਆਵੇ। ਇਹ ਨਹੀਂ ਕਿ ਅੱਜ ਅਸੀਂ ਇੱਥੇ ਸਟਾਪ ਹੋ ਜਾਈਏ ਤੇ ਇੱਥੋਂ ਤੱਕ ਸੀਮਤ ਹੋ ਜਾਈਏ। ਕੁਝ ਬਰਕਤਾਂ ਸਾਨੂੰ ਜਲਦੀ ਨਜ਼ਰ ਨਹੀਂ ਆਉਂਦੀਆਂ, ਕੁਝ ਬਰਕਤਾਂ ਸਾਨੂੰ ਬਾਅਦ ਦੇ ਵਿੱਚ ਨਜ਼ਰ ਆਉਂਦੀਆਂ। ਜਿਸ ਤਰ੍ਹਾਂ ਪਰਮੇਸ਼ਰ ਦੇ ਦਾਸ ਦਾਊਦ ਸਾਰੀ ਜ਼ਿੰਦਗੀ ਸੋਚਦਾ ਸੋਚਦਾ ਚਲਿਆ ਗਿਆ, ਮਨ ਦੇ ਵਿੱਚ ਦੁਆ ਕਰਦਾ ਕਰਦਾ ਚਲਿਆ ਗਿਆ ਕਿ ਮੈਂ ਪਰਮੇਸ਼ਰ ਦੇ ਲਈ ਇੱਕ ਭਵਨ ਬਣਾਵਾਂ, ਖੁਦਾ ਦਾ ਘਰ ਬਣਾਵਾਂ। ਸੁਲੇਮਾਨ ਨੇ ਸੋਚਿਆ ਨਹੀਂ, ਪਰ ਉਹ ਉਹਦੀ ਸੋਚ ਨਹੀਂ, ਪਰਮੇਸ਼ਰ ਨੇ ਨਕਸ਼ਾ ਸਾਰਾ ਦਾਊਦ ਨੂੰ ਦਿੱਤਾ, ਸੁਲੇਮਾਨ ਤੋਂ ਪਰਮੇਸ਼ਰ ਨੇ ਪੂਰਾ ਕਰਾ ਲਿਆ। ਜੋ ਉਸ ਚੀਜ਼ ਨੂੰ ਪਰਮੇਸ਼ਰ ਆਪਣੀ ਕਾਲਿੰਗ ਨੂੰ ਲੈ ਕੇ ਚੱਲਿਆ ਸੀ ਤੇ ਉਹਦੀ ਔਲਾਦ ਅੱਗੇ ਜਾ ਕੇ ਸੁੱਖ ਦੇ ਵਿੱਚ ਵਸੀ, ਪਰਮੇਸ਼ਰ ਨੇ ਆਪਣੇ ਕੰਮ ਉਹਨਾਂ ਤੋਂ ਵੀ ਲੈ ਲਏ। ਹਾਲੇਲੂਇਆ। ਇਹ ਹੁੰਦਾ ਫਲ ਦੇ ਵਿੱਚ ਬਣੇ ਰਹਿਣਾ। ਹਰ ਬੰਦੇ ਦੀ ਚੋਣ ਅਲੱਗ-ਅਲੱਗ ਹੈ। ਜਿਹੜਾ ਵੀ ਮੇਰੇ ਕੋਲ ਕੋਈ ਆਇਆ, ਮੁ- ਇਹ ਬੱਚੇ ਆਏ ਤੇ ਮੈਂ ਆਹ ਸਾਜ਼ ਵਜਾਉਣਾ ਸੀ, ਮੈਂ ਆ ਗਿਟਾਰ ਵਜਾਉਣੀ ਆ, ਮੈਂ ਵਰਸ਼ਿਪ ਕਰਨੀ ਆ, ਮੈਂ ਛੇਤੀ ਨਾਲ ਕਿਸੇ ਨੂੰ ਸਵੀਕਾਰ ਨਹੀਂ ਕਰਨਾ। ਪਹਿਲਾਂ ਉਹ ਤੋਂ ਪੂਰਾ ਕਰਾਰ ਕਿ ਭਾਈ ਜੇ ਚੱਲਣਾ ਆ ਤੇ ਤਾਂ, ਜੇ ਨਹੀਂ ਚੱਲਣਾ ਤੇ ਨੁਕਸਾਨ ਮੇਰਾ ਨਹੀਂ ਹੈ, ਨੁਕਸਾਨ ਤੇਰਾ ਹੋਏਗਾ। ਖੁਦਾ ਦੇ ਨਾਲ ਵਾਅਦਾ ਕਰਕੇ ਵਾਪਸ ਜਾਏਗਾ, ਆਪਣੀ ਡਿਊਟੀ ਤੋਂ ਭੱਜੇਗਾ ਤੇ ਤੂੰ ਆਪਣੀਆਂ ਬਰਕਤਾਂ ਦੇ ਉੱਤੇ ਸਟਾਪ ਲਾਏਗਾ, ਨਾ ਕਿ ਮੇਰੀਆਂ ਬਰਕਤਾਂ ਦੇ ਉੱਤੇ। ਕਿਉਂਕਿ ਪਰਮੇਸ਼ਵਰ ਪਹਿਲੇ ਨਾਲੋਂ ਬੈਸਟ ਦੇਣਾ ਜਾਣਦਾ, ਵੱਡਾ ਕਰਨਾ ਜਾਣਦਾ। ਹਾਲੇਲੂਇਆ। ਔਰ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਕਹਿ ਰਹੇ ਕਿ ਤੁਸੀਂ ਨਹੀਂ ਮੈਨੂੰ ਚੁਣਿਆ, ਮੈਂ ਤੁਹਾਨੂੰ ਚੁਣਿਆ ਤੇ ਫਲ ਦੇ ਲਈ ਚੁਣਿਆ। ਪਹਿਲਾਂ ਸਭ ਤੋਂ ਪਹਿਲਾਂ ਕੀ ਕਿ ਤੇਰੇ ਬੰਧਨਾਂ ਨੂੰ ਤੋੜਾਂਗਾ ਮੈਂ, ਤੈਨੂੰ ਮੈਂ ਤੇਰੀ ਸ਼ੋਭਾ ਨੂੰ ਵਧਾਵਾਂਗਾ। ਕੋਈ ਇਨਸਾਨ, ਅੱਜ ਬਹੁਤ ਸਾਰੇ ਇਹੋ ਜਿਹੇ ਵੀ ਬੰਦੇ ਹੁੰਦੇ ਨੇ ਜਿਹੜੇ ਪਰਮੇਸ਼ਰ ਤੋਂ ਬਰਕਤ ਲੈ ਕੇ ਤੇ ਜਦੋਂ ਪਰਮੇਸ਼ਰ ਨੂੰ ਉਹਦਾ ਹਿੱਸਾ ਦੇਣ ਦੀ ਵਾਰੀ ਆਉਂਦੀ ਹੈ, ਜਦੋਂ ਉਸ ਬਰਕਤ ਨੂੰ ਵਧਾਉਣ ਦੀ ਵਾਰੀ ਆਉਂਦੀ ਹੈ, ਤੇ ਉਦੋਂ ਉਹਨਾਂ ਦੇ ਮਨ ਪਰਮੇਸ਼ਰ ਤੋਂ ਫਿਰ ਜਾਂਦੇ ਨੇ। ਉਦੋਂ ਪਰਮੇਸ਼ਰ ਦੀ ਨਹੀਂ, ਉਦੋਂ ਆਪਣੇ ਮਨ ਦੀ ਸੁਣਦੇ ਨੇ। ਤੇ ਜਿਹੜਾ ਚੁਣਦਾ ਏ, ਤੁਹਾਡੀ ਸਿਲੈਕਸ਼ਨ ਜਿਹਨੇ ਕੀਤੀ ਏ ਕਿਸੇ ਵੀ ਕੰਮ ਦੇ ਉੱਤੇ, ਤੁਹਾਨੂੰ ਕਿਸੇ ਨੇ ਕੰਮ ਦੇ ਉੱਤੇ ਮੁਕਰਰ ਕੀਤਾ ਏ, ਉਹਦੇ ਬਦਲੇ ਤੁਹਾਨੂੰ ਕੁਝ ਦੇ ਰਿਹਾ ਏ, ਤੇ ਕੰਮ ਤੁਹਾਡੀ ਮਰਜ਼ੀ ਦਾ ਹੋਏਗਾ ਕਿ ਉਹਦੀ ਮਰਜ਼ੀ ਦਾ ਹੋਏਗਾ? ਉਹਦੀ ਮਰਜ਼ੀ ਦਾ ਹੋਏਗਾ। ਤੇ ਜਦੋਂ ਉਹਨੇ ਸਾਨੂੰ ਚੁਣ ਲਿਆ ਤੇ ਕੰਮ ਉਹਦੀ ਮਰਜ਼ੀ ਦਾ ਹੋਣਾ ਚਾਹੀਦਾ। ਪਰ ਜਦੋਂ ਅਸੀਂ ਨਹੀਂ ਕਰਦੇ, ਲੈ ਲੈਂਦੇ ਹਾਂ, ਚੁਣ, ਚੋਣ ਵੀ ਕਰਵਾ ਲੈਂਦੇ ਹਾਂ, ਬਾਅਦ ਵਿੱਚ ਬੜਾ ਮੁਸ਼ਕਲ ਲੱਗਦਾ ਅਸੀਂ ਪਰਮੇਸ਼ਵਰ ਦੇ ਅਨੁਸਾਰ ਕੰਮ ਨਹੀਂ ਕਰਦੇ। ਹਾਲੇਲੂਇਆ। ਇਹ ਮੈਂ ਜ਼ੋਰ ਦੇ ਨਾਲ ਦੱਸਦਾ ਇਸ ਜਗ੍ਹਾ ਦੇ ਉੱਤੋਂ, ਕਿੰਨੇ ਜਨ ਨੇ ਪਰਮੇਸ਼ਰ ਦੇ ਭਵਨ ਦੇ ਵਿੱਚ, ਜਿਹੜੇ ਲੋਕ ਬੰਧਨਾਂ ਦੇ ਵਿੱਚ, ਕਈ ਲੋਕ ਇਸ ਭਵਨ ਨੂੰ ਛੱਡ ਕੇ ਚਲੇ ਗਏ ਚਲੇ ਗਏ ਉਹਨਾਂ ਆਪਣੀ ਚੋਣ ਨੂੰ ਖੁਦ ਖਰਾਬ ਕੀਤਾ। ਅੱਜ ਲੱਗ ਰਿਹਾ ਉਹਨਾਂ ਨੂੰ ਕਿ ਅਸੀਂ ਵਧੀਆ ਜਗ੍ਹਾ ਦੇ ਉੱਤੇ, ਪਰ ਬਾਈਬਲ ਨੂੰ ਪੜ੍ਹ ਕੇ ਵੇਖੋ, ਜਿਸ ਥਾਂ ਤੋਂ ਪਰਮੇਸ਼ਰ ਜਿਹਨੂੰ ਬਲੈਸ ਕਰਦਾ ਹੈ, ਇੱਕ ਬੂਟਾ ਜਿਸ ਜਗ੍ਹਾ ਦੇ ਉੱਤੇ ਲਾਇਆ ਹੋਏ, ਉਹ ਕਹੇ ਮੈਨੂੰ ਇਹ ਜਗ੍ਹਾ ਪਸੰਦ ਨਹੀਂ ਆ, ਉਹ ਕਿੰਨੀ ਦੇਰ ਤੱਕ ਕਾਮਯਾਬ ਹੋਏ? ਜੇ ਉਹ ਬੂਟਾ ਉਸ ਜਗ੍ਹਾ ਨੂੰ ਸਵੀਕਾਰ ਨਾ ਕਰੇ, ਉਹ ਮਸਹ ਉਹਦੇ ਜੀਵਨ ਚ ਆਊਗਾ? ਉਹ ਜਿਹੜੀ ਜ਼ਮੀਨ ਚੋਂ ਜਿਹੜੀ ਸਾਮਰਥ ਨਿਕਲਣੀ ਉਹਦੇ ਜੀਵਨ ਚ ਆਊਗੀ? ਆਏਗੀ ਨਹੀਂ ਨਾ ਆਏਗੀ। ਜਦੋਂ ਅਸੀਂ ਜਿਸ ਜਗ੍ਹਾ ਦੇ ਉੱਤੇ ਲਾਏ ਗਏ ਹਾਂ, ਜਦੋਂ ਅਸੀਂ ਉਹਨੂੰ ਪਸੰਦ ਨਹੀਂ ਕਰਦੇ, ਜਦੋਂ ਉਹਦੇ ਨਾਲ ਸਮਰਪਣ ਦੇ ਵਿੱਚ ਨਹੀਂ ਆਉਂਦੇ ਪ੍ਰਤੀ, ਅਸੀਂ ਉਹ ਖੁਦਾ ਦੀ ਉਹ ਬਰਕਤ ਨਹੀਂ ਲੈ ਸਕਦੇ। ਬੇਸ਼ੱਕ ਸਾਡੀ ਚੋਣ ਹੋਈ, ਕਿਉਂਕਿ ਪਰਮੇਸ਼ਰ ਕਹਿੰਦਾ ਜੇ ਫਲ ਲੈ ਕੇ ਆਓਗੇ, ਜੇ ਲੈ ਕੇ ਆਓਗੇ ਤੇ ਫਿਰ ਅਗਲੀ ਪ੍ਰਾਰਥਨਾ ਜੋ ਵੀ ਮੰਗੋਗੇ ਉਹ ਮਿਲੇਗਾ। ਸਾਡੀ ਪ੍ਰਾਰਥਨਾ ਇੱਥੋਂ ਤੱਕ ਚੋਣ ਤੱਕ ਸੀਮਿਤ ਨਹੀਂ ਹੋ ਜਾਂਦੀ ਕਿ ਖੁਦਾ ਨੇ ਸਾਨੂੰ ਚੁਣ ਲਿਆ ਤੇ ਬੱਲੇ ਬੱਲੇ ਬੜੀ ਵਧੀਆ ਗੱਲ ਹੋਈ। ਪਰਮੇਸ਼ਰ ਨੇ ਚੁਣਿਆ ਤੇ ਪਰਮੇਸ਼ਰ ਕਹਿ ਰਿਹਾ ਫਿਰ ਉਸ ਤੋਂ ਬਾਅਦ ਤੁਹਾਡਾ ਫਲ ਨਜ਼ਰ ਆਏ ਤੇ ਫਲ ਬਣਿਆ ਵੀ ਰਵੇ। ਹੁਣ ਮੇਰੇ ਨਾਂ 'ਚ ਮੰਗੋ, ਹੁਣ ਮੰਗੋ, ਫਲ ਪੈਦਾ ਕਰਕੇ ਫਲ ਨਜ਼ਰ ਆ ਕੇ ਫਿਰ ਮੰਗੋ। ਇਹਨੇ ਆਪਣਾ ਫਲ ਗਵਾਇਆ ਸਮਸੂਨ ਨੇ। ਪਰਮੇਸ਼ਰ ਨੇ ਕਿਹਾ ਸੀ ਕਿ ਪਵਿੱਤਰ ਜੀਵਨ ਬਤੀਤ ਕਰਨਾ, ਜਿਹੜਾ ਮੇਰਾ ਸੀਕ੍ਰੇਟ ਭੇਤ ਆ, ਮੇਰਾ ਵਚਨ ਆ, ਉਹ ਕਿਸੇ ਦੇ ਉੱਤੇ ਜ਼ਾਹਰ ਨਹੀਂ ਕਰਨਾ। ਜਿਹੜੀ ਮੈਂ ਇੱਕ ਗੁਪਤ ਗੱਲ ਤੈਨੂੰ ਦੱਸੀ ਆ, ਉਹਦੀ ਮਾਂ ਨੂੰ ਵੀ ਕਿਹਾ ਵੀ ਇਹਨੂੰ ਦੱਸ ਛੱਡੀ ਤੇ ਤੂੰ ਵੀ ਇਹਦੀ ਤਾੜਨਾ ਕਰਦੀ ਰਵੀਂ ਕਿ ਇਹਦੇ ਸਿਰ ਦੇ ਉੱਤੇ ਜਿਹੜੇ ਵਾਲ ਆ ਉਹ ਕੱਟੇ ਨਾ ਜਾਣ। ਕਹਿਣ ਦਾ ਮਤਲਬ ਮੇਰੇ ਵਚਨ ਦੀ ਹੁਕਮ ਅਦੂਲੀ ਨਾ ਹੋਏ, ਮੇਰਾ ਵਚਨ ਨਾ ਤੋੜੇ। ਜੇ ਮੇਰਾ ਵਾਅਦਾ ਨਹੀਂ ਤੋੜੇਗਾ ਤੇ ਤੁਸੀਂ ਜ਼ਿੰਦਗੀ 'ਚ ਸ਼ਰਮਿੰਦੇ ਨਹੀਂ ਕਦੇ ਹੋਗੇ ਤੇ ਅਖੀਰ ਤੱਕ ਇਹ ਮੇਰੇ ਨਾਮ ਦੇ ਵਿੱਚ ਬਣਿਆ ਰਹੇਗਾ। ਹਾਲੇਲੂਇਆ। ਇਹ ਹੁੰਦੀ ਚੋਣ, ਜਿੰਨਾ ਚਿਰ ਅਸੀਂ ਫਲ ਦੇ ਵਿੱਚ ਬਣੇ ਰਹਿੰਦੇ ਹਾਂ। ਇੱਕ ਅਸੀਂ ਗੁਲਾਬ ਕੋਈ ਵੀ ਫੁੱਲਾਂ ਦਾ ਬੂਟਾ ਲਾਉਂਦੇ ਜੇ, ਸਾਨੂੰ ਬੂਟੇ ਨਾਲੋਂ ਨਾ ਉਹਦਾ ਫਲ ਜਿਹੜਾ ਉਹਨੂੰ ਫੁੱਲ ਲੱਗਦਾ ਉਹ ਬੜਾ ਵਧੀਆ ਅੱਛਾ ਲੱਗਦਾ। ਹਾਲੇਲੂਇਆ। ਲੱਗਦਾ ਨਾ, ਉਹਦੇ ਨਾਲੋਂ ਸਾਨੂੰ ਉਹ ਅੱਛਾ ਲੱਗਦਾ। ਪਰ ਉਹ ਕਿੰਨੀ ਦੇਰ ਤੱਕ ਅੱਛਾ ਲੱਗਦਾ? ਜਿੰਨੀ ਦੇਰ ਤੱਕ ਉਹਦੇ ਨਾਲ ਬਣਿਆ ਰਹਿੰਦਾ, ਜਿੰਨੀ ਦੇਰ ਤੱਕ ਉਹਦੇ ਵਿੱਚੋਂ ਉਹ ਚੀਜ਼ ਨੂੰ ਖਿੱਚ ਰਿਹਾ। ਬੂਟਾ ਪਸੰਦ ਨਹੀਂ ਕਰਦੇ, ਪਰ ਉਹਦਾ ਫੁੱਲ ਪਸੰਦ ਕਰਦੇ ਹਾਂ। ਫੁੱਲ ਜੁੜ- ਜੁੜਿਆ ਰਹੇ, ਉਹਦੀ ਸ਼ੋਭਾ ਬਣੀ ਰਹਿੰਦੀ ਹੈ। ਉਹਨੂੰ ਸਭ ਕਹਿੰਦੇ ਨੇ ਵਧੀਆ ਹੈ। ਉਹਦੇ ਫੁੱਲ ਨੂੰ ਵੇਖ ਕੇ ਅਸੀਂ ਕਹਿੰਦੇ ਇਹ ਗੁਲਾਬ ਦਾ ਬੂਟਾ ਹੈ, ਇਹ ਦੂਸਰਾ ਬੂਟਾ ਹੈ, ਤੀਸਰਾ ਬੂਟਾ ਹੈ, ਇਹ ਫਲਾਣਾ ਫਲ ਦਾ ਬੂਟਾ ਹੈ, ਢਿੰਗੜੇ ਫਲ ਦਾ ਬੂਟਾ ਹੈ। ਪਰ ਜੇ ਉਹਦੇ ਕੋਲੋਂ ਕੋਈ ਚੀਜ਼ ਲਵੇ ਨਾ ਤੇ ਦਿ- ਦਿਖੀ ਜਾਵੇ ਵੀ ਇਹ ਉਹਦੇ ਵਰਗਾ ਹੈ, ਅਸੀਂ ਕਹਾਂਗੇ ਵਰਗਾ ਹੈਗਾ ਹੈ, ਪਰ ਕੰਮ ਉਹੋ ਜਿਹੇ ਨਹੀਂ ਲੱਗਦਾ ਨਹੀਂ ਹੈ। ਹਾਲੇਲੂਇਆ। ਮਸੀਹ ਹੈਗੇ ਨੇ, ਪਰ ਮਸੀਹ ਦੀ ਸਾਮਰਥ ਜੀਵਨ 'ਚ ਨਹੀਂ ਹੈ। ਕਾਹਦੇ ਕਰਕੇ ਨਹੀਂ ਹੈਗੀ? ਕਿ ਫਲ ਚੁਣਿਆ ਵੀ, ਠਹਿਰਾਇਆ ਵੀ, ਲਾਇਆ ਵੀ, ਇਹਨੇ ਉਹ ਮਸਹ ਲਿਆ ਹੀ ਨਹੀਂ, ਇਹਨੇ ਉਹ ਸਾਮਰਥ ਲਈ ਨਹੀਂ, ਲਈ ਨਹੀਂ, ਇਹਨੇ ਫਲ ਉਤਪੰਨ ਕੀਤਾ ਨਹੀਂ। ਫਲ ਉਤਪੰਨ ਕੀਤਾ ਨਹੀਂ ਤੇ ਆਪਣੇ ਫਲ ਵਿੱਚ ਬਣਿਆ ਰਿਹਾ ਹੀ ਨਹੀਂ। ਕੁਝ ਥੋੜਾ ਜਿਹਾ ਲੈ ਕੇ, ਫਲ ਲੈ ਕੇ ਤੇ ਕਹਿੰਦੇ ਬਸ ਜੀ ਠੀਕ ਹੈ, ਵਧੀਆ ਹੈ। ਤੇ ਪਰਮੇਸ਼ਰ ਚਾਹੁੰਦੇ ਨੇ ਅਗਲਾ ਫਲ ਹੋਰ ਲੈ ਤੇ ਬਣਿਆ ਰਹੇ, ਫਲ ਉਤਪੰਨ ਕਰ। ਪਰਮੇਸ਼ਰ ਨੇ ਹਰ ਬੰਦੇ ਨੂੰ ਅਲੱਗ-ਅਲੱਗ ਸੇਵਾ ਦਿੱਤੀ ਹੈ। ਆਪਣੀ ਸੇਵਾ ਨੂੰ ਧਿਆਨ ਦੇ ਵਿੱਚ ਰੱਖੋ। ਜਿਹੜਾ ਸੇਵਾ ਤੋਂ ਲੈਸ ਹੈਗਾ, ਜਿਹਦੇ ਜੀਵਨ 'ਚ ਸੇਵਾ ਨਹੀਂ ਹੈਗੀ, ਉਹ ਮਸੀਹ ਨਹੀਂ ਹੈਗਾ। ਜਿਹੜਾ ਇਹ ਨਹੀਂ ਨਾ ਮੰਨਦਾ ਕਿ ਮੈਂ ਖੁਦਾ ਦੇ ਕੰਮਾਂ ਦੇ ਲਈ ਹਾਂ, ਉਹ ਪਰਮੇਸ਼ਵਰ ਦੇ ਲਈ ਹੈ ਹੀ ਨਹੀਂ। ਉਹ ਇਸ ਧਰਤੀ ਤੇ ਆਇਆ ਹੀ ਨਹੀਂ ਖੁਦਾ ਦੇ ਲਈ, ਤੇ ਨਾ ਹੀ ਖੁਦਾ ਉਹਦੇ ਜੀਵਨ ਦੇ ਵਿੱਚ ਹੈ। ਉਹ ਜਿੰਨਾ ਮਰਜ਼ੀ ਕਹੇ ਮੈਂ ਆਤਮਾ ਪਾਇਆ, ਮੈਂ ਆਹ ਪਾਇਆ, ਮੈਂ ਉਹ ਪਾਇਆ, ਪਰ ਜਿਹੜਾ ਆਪਣੇ ਬਾਪ ਦੀ ਸੇਵਾ ਨਹੀਂ ਕਰਦਾ ਉਹਦਾ ਵਾਰਸ ਨਹੀਂ ਹੈ। ਜਿਹੜਾ ਸੇਵਾ ਕਰਦਾ ਉਹੀ ਉਹਦਾ ਸਭ ਕੁਝ ਹੈ। ਹਾਲੇਲੂਇਆ। ਪਰਮੇਸ਼ਰ ਨੇ ਚੁਣਿਆ, ਠਹਿਰਾਇਆ। ਇਹਨੇ ਇਹ ਸਾਡੀ ਆਪਣੀ ਚੋਣ। ਦੂਸਰਿਆਂ 'ਚ ਹੁੰਦਾ ਕਿ ਆਜ਼ਾਦੀ ਹੈ ਜੀ, ਜਿਹੜਾ ਮਰਜ਼ੀ ਅਸੀਂ ਜਿਹਨੂੰ ਮਰਜ਼ੀ ਅਪਣਾ ਲਈਏ, ਪਰ ਪਰਮੇਸ਼ਰ ਨਹੀਂ ਕਹਿੰਦਾ ਕਿ ਤੁਹਾਨੂੰ ਆਜ਼ਾਦੀ ਹੈ। ਪਰਮੇਸ਼ਰ ਕਹਿੰਦੇ ਕਿ ਜਿਹੜੇ ਮੇਰੇ ਵਚਨ ਨੂੰ ਸੁਣਦੇ ਨੇ, ਮੈਂ ਉਹਨਾਂ ਨੂੰ ਚੁਣ ਲੈਣਾ, ਫਿਰ ਮੈਂ ਉਹਨਾਂ ਨੂੰ ਠਹਿਰਾ ਦੇਣਾ, ਤਾਂ ਕਿ ਇਹਨਾਂ ਦੇ ਜੀਵਨ ਦੇ ਵਿੱਚ ਬਰਕਤ ਬਣੀ ਰਹੇ, ਤਾਂ ਕਿ ਇਹ ਬੰਧਨ ਦੇ ਵਿੱਚ ਨਾ ਆਉਣ, ਤਾਂ ਕਿ ਸਾਰੀਆਂ ਅਸੀਸਾਂ ਜਿਹੜੀਆਂ ਮੈਂ ਠਹਿਰਾਈਆਂ ਹੋਈਆਂ ਨੇ ਉਹ ਇਹਨਾਂ ਦੇ ਜੀਵਨ ਦੇ ਵਿੱਚ ਆਪਣੇ ਆਪ ਪੂਰੀਆਂ ਹੁੰਦੀਆਂ ਰਹਿਣ। ਹਾਲੇਲੂਇਆ। ਕਿਉਂਕਿ ਖੁਦਾ ਦਾ ਕਲਾਮ ਦੱਸਦਾ ਕਿ ਤੁਹਾਨੂੰ ਇਹਦੇ ਲਈ ਜਦੋਜਹਿਦ ਕਰਨ ਦੀ ਲੋੜ ਨਹੀਂ, ਇਹਨਾਂ ਚੀਜ਼ਾਂ ਪਿੱਛੇ ਦੌੜਨ ਦੀ ਤੁਹਾਨੂੰ ਲੋੜ ਨਹੀਂ।
ਅਨਯ ਜਾਤੀ ਲੋਕ ਇਹਨਾਂ ਚੀਜ਼ਾਂ ਪਿੱਛੇ ਨੱਠਦੇ ਨੇ। ਪਰਮੇਸ਼ਰ ਕਹਿੰਦਾ ਮੈਂ ਪਹਿਲੋਂ ਜਾਣਦਾ ਕਿ ਮੇਰੇ ਬੱਚਿਆਂ ਨੂੰ ਕਿਸ ਚੀਜ਼ ਦੀ ਲੋੜ ਹੈ। ਉਹ ਆਪਣੇ ਆਪ ਤੁਹਾਡੇ ਲਈ ਹੋਣਗੇ, ਪਰ ਕਿਹਨਾਂ ਲਈ? ਜਿਹੜੇ ਉਹਦੇ ਵਿੱਚ ਬਣੇ ਨੇ। ਹਾਲੇਲੂਇਆ। ਔਰ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਇਸੇ ਵਚਨ ਦੇ ਵਿੱਚ ਕਿ ਮੈਂ ਬੇਨ ਹਾਂ ਤੇ ਜਿਹੜਾ ਮੇਰੇ ਨਾਲ ਲੱਗਾ ਰਹੇਗਾ ਉਹਦੀ ਸ਼ੋਭਾ ਬਣੀ ਰਹੇਗੀ, ਉਹ ਫਲ ਵੀ ਦਿੰਦਾ ਰਹੇਗਾ। ਤੇ ਜਿਹੜਾ ਸਿਰਫ ਨਾਂ ਦਾ ਹੀ ਲੱਗਾ, ਫਲ ਨਹੀਂ ਦਿੰਦਾ, ਜਿਹੜਾ ਕੋਈ ਸੇਵਾ ਨਹੀਂ ਕਰਦਾ, ਜਿਹੜਾ ਮੇਰੀ ਵਡਿਆਈ ਨਹੀਂ ਕਰਦਾ, ਜਿਹੜਾ ਉਸ ਫਲ ਦੇ ਨਾਲ ਜਿਹੜਾ ਫਲ ਮੈਂ ਦਿੱਤਾ ਹੈ ਮੇਰੇ ਕੰਮਾਂ ਨੂੰ ਅੱਗੇ ਤੱਕ ਨਹੀਂ ਜ਼ਾਹਰ ਕਰਦਾ, ਚਾਹੇ ਉਹ ਗਾਉਣ ਦੁਆਰਾ ਹੋਏ, ਚਾਹੇ ਦਸਵੰਧ ਦੁਆਰਾ ਹੋਏ, ਚਾਹੇ ਕਿਸੇ ਵੀ ਕੰਮ ਦੁਆਰਾ ਹੋਏ, ਚਾਹੇ ਆਰਾਧਨਾ ਦੁਆਰਾ ਹੋਏ, ਚਾਹੇ ਪ੍ਰਾਰਥਨਾ ਕਰਨ ਦੁਆਰਾ ਹੋਏ, ਜਿਹੜਾ ਨਹੀਂ ਕਰਦਾ, ਪਰਮੇਸ਼ਰ ਕਹਿੰਦਾ ਮੈਂ ਵੀ ਉਹਦੇ ਲਈ ਨਹੀਂ ਕਰਦਾ। ਮੇਰਾ ਨਾਂ ਲੈ ਕੇ ਮੰਗੇਗਾ, ਮਿਲੇਗਾ ਨਹੀਂ। ਕਿਉਂ? ਕਿਉਂਕਿ ਉਹਨੇ ਆਪਣੀ ਚੋਣ ਨੂੰ ਆਪੇ ਖਤਮ ਕਰਤਾ। ਸਮਸੋਨ ਦੇ ਵਾਂਗ ਉਹਨੇ ਆਪਣੀ ਚੋਣ ਨੂੰ ਆਪੇ ਸਮਾਪਤ ਕਰਤਾ। ਯਹੂਦਾ ਇਸਕਰਿਯੋਤੀ ਵਾਂਗ ਉਹਨੇ ਆਪਣੀ ਚੋਣ ਨੂੰ ਆਪੇ ਖਤਮ ਕਰਤਾ। ਮੈਂ ਤੇ ਚੁਣਿਆ ਸੀ, ਫਲ ਵੀ ਨਜ਼ਰ ਆਉਣ ਲੱਗ ਪਏ ਸੀ, ਵੱਡੇ ਕੰਮ ਵੀ ਹੋਣ ਲੱਗ ਪਏ ਸੀ, ਪਰ ਇਹ ਮਰਜ਼ੀ ਇਹਦੀ, ਮੈਂ ਆਜ਼ਾਦੀ ਦਾ ਆਤਮਾ ਤੁਹਾਨੂੰ ਦਿੱਤਾ, ਜਿਸ ਤਰ੍ਹਾਂ ਮਰਜ਼ੀ ਕਰੋ। ਹਾਲੇਲੂਇਆ। ਪ੍ਰਭੂ ਜੀ ਦਾ ਬਹੁਤ ਬਹੁਤ ਧੰਨਵਾਦ। ਤਾਰੀਫ ਕਰੋ ਜ਼ੋਰ ਦੇ ਨਾਲ ਪਰਮੇਸ਼ਰ ਦੀ।